ਰੋਇੰਗ ਗੇਮ ਖੇਡਦਾ ਹੀ ਮੈਂ ਇਹ ਆਪਣੇ ਏਸ਼ੀਆ ਹੋਈ ਸੀਗੀ THAILAND ਦੇ ਵਿੱਚ ਤੇ ਇਹਦੇ ਵਿੱਚ 48 ਕੰਟਰੀਆਂ ਹੁੰਦੀਆਂ ਨੇ ਜੀ ਤੇ 48 ਕੰਟਰੀਆਂ ਵਿੱਚੋਂ ਆਪਣੇ ਇੰਡੀਆ ਦਾ ਮੈਂ ਸਿੰਗਲ ਤੇ 골ਡ ਮੈਡਲ ਜਿੱਤ ਕੇ ਆਇਆ ਆਪਣੇ 48 ਕੰਟਰੀਆਂ ਦੇਖ ਲੋ ਜੀ ਏਸ਼ੀਆ 'ਚ ਸਾਰੀਆਂ ਤੇ ਉਹਨਾਂ ਦੇ ਵਿੱਚੋਂ ਵਾਰ-ਵਾਰ ਹੀਟਾਂ ਲੜ ਕੇ ਜਾਣਾ ਫਾਈਨਲ ਦੇ ਵਿੱਚ ਇਹ ਤੁਹਾਡਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜੀ ਜਿਹੜਾ ਤੁਸੀਂ 48 ਕੰਟਰੀਜ਼ ਨੂੰ ਹਰਾ ਕੇ ਆ ਕਿਦਾਂ ਦਾ ਸਫ਼ਰ ਰਿਹਾ ਸਬਰ ਦਾ ਬਹੁਤ ਲੰਮਾ ਸੀ ਸੱਤ ਸਾਲ ਹੋ ਗਏ ਮਿਹਨਤ ਕਰਦੇ ਜੀ ਅੱਜ ਫਿਰ ਰੰਗ ਲੱਗਿਆ ਜੀ ਹਾਂਜੀ ਹਾਂਜੀ ਤਾਂ ਕਿਹੜੇ ਪਿੰਡ ਦੇ ਰਹਿਣ ਵਾਲਿਓ ਤਾਂ ਕੀ ਲੱਗਦਾ ਹੈ ਪਿੰਡ ਦੇ ਵਿੱਚ ਕੀ ਮੈਸੇਜ ਦਿਓਗੇ ਲੋਕਾਂ ਨੂੰ ਨੌਜਵਾਨਾਂ ਨੂੰ ਮੈਂ ਪਿੰਡ ਮੱਲਣਾ ਰਿਮੇ ਕੋ ਤਾੜਮੰਦੂਰ ਤੋਂ ਰਹਿਣ ਵਾਲਾ ਹਾਂ ਜੀ ਫਰੋਇਪੁਰ ਤੋਂ ਵੱਡਰੇ ਏਰੀਏ ਤੋਂ ਪਾਜੀ ਕਹਿਣਾ ਚਾਹੁੰਦੇ ਆਂ ਜੀ ਬਸ ਆਪਣੀ ਮਿਹਨਤ ਕਰੋ ਸਪੋਰਟਸ ਵੱਲ ਆਓ ਅੱਗੇ ਵਧਾਂਗੇ ਆਪਾਂ ਅੱਗੇ 올림픽ਸ ਤੱਕ ਜਾਵਾਂਗੇ ਹਣੀ ਸਰ ਕੋਚ ਮਾਪੇ ਦਾ ਕੀ ਰੋਲ ਹੈ ਜੀ ਉਹ ਜੋ ਮੇਰੇ ਸਰਦਾਰ ਗੁਰਿੰਦਰ ਸਿੰਘ ਚੀਮਾ ਜੀ ਉਹ ਆਪਣੇ ਰੋਪੜ ਤੋਂ ਟ੍ਰੇਨਿੰਗ ਦਿੰਦੇ ਆ ਮੈਂ ਉਹਨਾਂ ਕੋਲ ਹੀ 7 ਸਾਲ ਟ੍ਰੇਨਿੰਗ ਕੀਤੀ ਹੈ ਜੀ ਆਹ ਗੇਮ ਦੇ ਵਿੱਚ ਮਾਂ ਪਿਓ ਦਾ ਕਿਵੇਂ ਰੋਲ ਰਹਿ ਗਿਆ ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਹੈ ਜੀ ਜਿੰਨਾ ਸਪੋਰਟ ਸੇ ਪਾਇਆ ਜੀ ਐ ਫਕਰ ਮਹਿਸੂਸ ਹੋ ਰਿਹਾ ਸਾਨੂੰ ਸਾਡੇ ਪੂਰੇ ਹਾਂਜੀ ਹਾਂਜੀ ਮੇਰੇ ਪਰਿਵਾਰ ਨੂੰ ਬਹੁਤ ਕੀ ਨਾ ਭਾਈ ਤੁਹਾਡਾ ਮੇਰਾ ਨਾਮ ਹੈ ਗੁਰਸੇਵਕ ਸਿੰਘ ਜੀ ਕਿੰਨੀ ਕਿ ਖੁਸ਼ੀ ਮਹਿਸੂਸ ਕਰ ਰਿਹਾ ਮੈਨੂੰ ਬਹੁਤ ਜ਼ਿਆਦਾ ਹੀ ਵੇਖਾ ਖੁਸ਼ੀ ਨਾ ਬੋਲ ਨੀ ਜਾ ਸਸ਼ੀ ਕਾਲ ਪਹਿਲਾ ਸਾਰਿਆਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਮੇਰਾ ਬੇਟਾ ਥਾਈਲੈਂਡ ਇਥੇ ਜਾ ਕੇ ਵਿਦੇਸ਼ ਦੀ ਧਰਤੀ 'ਚ ਦੋ 골ਡ ਮੈਡਲ ਲੈ ਕੇ ਆਇਆ ਹੈ ਆਪਣੇ ਇੰਡੀਆ ਲਈ ਬਹੁਤ ਇਕੱਲੇ ਮੈਨੂੰ ਨਹੀਂ ਮਾਨ ਪੁਰਾ ਇੰਡੀਅਨ ਮਾਨ ਆਉਣਾ ਚਾਹੀਦਾ ਮੇਰੇ ਬੇਟੇ ਤੇ ਤੇ ਕਿਹੜੀ ਗੇਮ ਖੇਡ ਤੋ ਸੀ ਹਾਂਜੀ ਰੋਇੰਗ ਜੀ ਅੱਜ ਕਿਵੇਂ ਮਹਿਸੂਸ ਹੋ ਰਿਹਾ ਹੈ ਕਿ ਲੋਕ ਕਰੇ ਆ ਰਹੇ ਵਧਾਈਆਂ ਦੇ ਹਾਂਜੀ ਬਹੁਤ ਜ਼ਿਆਦਾ ਬਹੁਤ ਮਾਨ ਮਹਿਸੂਸ ਹੋ ਰਿਹਾ ਹੈ ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ ਉੱਤੇ ਜੀ ਕਿੰਨੀਆਂ ਟੀਮਾਂ ਸੀਗੀਆਂ ਜਿਹੜਾ ਕੰਪੀਟੀਸ਼ਨ ਹਾਂਜੀ ਮੇਰੇ ਬੇਟੇ ਨੇ 7 ਕੇ 8 ਟੀਮਾਂ ਨੂੰ ਮਾਰ ਦੇ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਲੈ ਕੇ ਆਇਆ ਤਰੱਕੀ ਕਹਿਣਾ ਚਾਹੋਗੇ ਦੂਜੇ ਜਿਹੜੇ ਹੋਰ ਖਿਡਾਰੀ ਐ ਹਾਂਜੀ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਹਾ ਬੱਚੇ ਆਪਣੇ ਅੱਜ ਕੱਲ ਬਹੁਤ ਮਾਹੌਲ ਖਰਾਬ ਹੋ ਰਿਹਾ ਹੈ ਨਸ਼ੇ ਪੱਤੇ ਵੱਲ ਬਹੁਤ ਜਾ ਰਹੇ ਨੇ ਇਦਰੋਂ ਛੱਡ ਕੇ ਹਰ ਬੱਚਾ ਹਰ ਮਾਪਿਆਂ ਦਾ ਬੱਚਾ ਮੇਰੇ ਬੱਚੇ ਵਾਂਗੂ ਮਿਹਨਤ ਕਰਕੇ ਅੱਗੇ ਜਾਏ ਬੇਟਾ ਜੀ ਏਸ਼ੀਆ ਰੋਇੰਗ 'ਚ ਪਿਛੇ 골ਡ ਮੈਡਲ ਜਿੱਤ ਗਿਆ ਜੀ ਥਾਈਲੈਂਡ ਹੋਇਆ ਜੀ। ਕਿਵੇਂ ਲੱਗ ਰਿਹਾ ਹੈ ਜੀ? ਬਹੁਤ ਖੁਸ਼ੀ ਹੋ ਰਹੀ ਹੈ ਜਨੂ ਬਹੁਤ ਮਾਨ ਮਨਕੂਸੂਸਾ ਹੈ ਜੀ। ਥਾਈਲੈਂਡ ਵਿੱਚ ਜਦੋਂ ਗੇਮ ਹੋਹੀ ਹੈ ਤਾਂ ਉਹ ਕਿਹੜੀ ਟੀਮ ਨੂੰ ਜੇ ਮਾਰ ਦਿੱਤਾ ਜਾਂ ਕਿਵੇਂ ਉੱਥੇ ਇਹਨੇ 골ਡ ਮੈਡਲ ਨੂੰ ਹਾਸਲ ਕੀਤਾ? ਏਸ਼ੀਆ ਪੈਕ ਲੋਕੇਡ ਹੈ ਜੀ ਆਪਣੇ ਇੰਡੀਆ ਦਾ 골ਡ ਮੈਡਲ ਦਿੱਤਾ ਹੈ ਜੀ। ਕਿੰਨੀਆਂ ਟੀਮਾਂ ਸੀਗੀਆਂ ਜਿਹੜੇ ਟੂਰਨਾਮੈਂਟ ਹੋਏ ਨੇ? ਤਕਰੀਬਨ 10-12 ਟੀਮਾਂ ਸੀਗੀਆਂ ਜੀ। ਬਹੁਤ ਹੀ ਜ਼ਿਆਦਾ ਸਾਨੂੰ ਜੋਸ਼ ਪੈਦਾ ਕਰ ਰਹੀ ਹੈ। ਹੌਣ ਵਾਲੇ ਬੱਚਿਆਂ ਨੂੰ ਬੇਨਤੀ ਕਰਦਾ ਤੇ ਇਸ ਤਰ੍ਹਾਂ ਦੇ ਪਲੇਅਰ ਭਾਰਤ ਨੂੰ ਹਿੰਦੁਸਤਾਨ ਨੂੰ ਪੰਜਾਬ ਨੂੰ ਆਪਣੇ ਆਪਣੇ ਇਲਾਕੇ ਦੇ ਪਿੰਡਾਂ ਨੂੰ ਹਮਸਲਾ ਬੁਲੰਦ ਹੋਏ। ਤੁਹਾਨੂੰ ਬੜੀ ਖੁਸ਼ੀ ਹੈ ਇਲਾਕਾ ਨਿਵਾਸੀ ਨੂੰ ਫਿਰੋਜ਼ਪੁਰ ਦੇ ਵਸਨੀਕ ਨੂੰ ਤੇ ਇਹਨਾਂ ਦੇ ਪਿੰਡ ਜਿਹੜਾ ਹੈਗਾ ਰਹਿਮਾ ਮੱਲਾ ਦੀ ਮਹੀਨਾ ਹਾਂ ਬਹੁਤ ਹੀ ਬਹੁਤ ਸਾਰਿਆਂ ਤੋਂ ਬਧਾਈ ਹੋਵੇ। ਕੋਸ਼ਾਲੀ ਬਹੁਤ ਮਾਨਦੀ ਗੱਲ ਆ। ਆਪਣੇ ਦੇਸ਼ ਦੀ ਮੈਡਲ ਹੈ ਕਿ ਆਇਆ ਤੇ ਆਪਣੇ ਫਰਕ ਬਾਰਡਰ ਏਰੀਆ ਬੈਲਟ ਇੱਥੋਂ ਬੱਚੇ ਸਪੋਰਟਸ ਨੂੰ ਇਨਕਰੇਜ ਕਰ ਰਹੇ ਨੇ ਤੇ ਇਹਨਾਂ ਦੇ ਪੇਰੈਂਟਸ ਲਈ ਰੋਇਪੋ ਸ਼ਹਿਰ ਲਈ ਬਹੁਤ ਵੱਡੀ ਗੱਲ ਆ ਤਾਂ ਕਿ ਇਹਨਾਂ ਨੂੰ ਦੇਖ ਕੇ ਆਉਣ ਵਾਲੀ ਜਨਰੇਸ਼ਨ ਸਪੋਰਟਸ ਵੱਲ ਜਾਏਗੀ ਨਸ਼ਾ ਛੱਡ ਕੇ ਤਾਂ ਆਪਣੀ ਲਾਈਫ ਬੈਟਰ ਬਣਾ ਸਕਦੇ ਨੇ ਤੇ ਦੇਸ਼ ਨੂੰ ਰਿਪਰਿਜ਼ੈਂਟ ਕਰ ਸਕਦੇ